ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਆ, ਕਿਉਂਕਿ ਅੱਜ ਇੱਕ ਇਹੋ ਜਿਹਾ ਟੌਪਿਕ ਲੈ ਕੇ ਆਏ ਆ ਜਿਹਦੇ ਵਿੱਚ ਤੁਹਾਨੂੰ ਮਜ਼ਾ ਆਊਗਾ। ਆਪਸ਼ਨ ਟ੍ਰੇਡਿੰਗ ਇੱਕ ਪਾਸੇ ਤੇ ਦੂਜੇ ਪਾਸੇ ਇੰਟਰਾਡੇ, ਦੋਨਾਂ ਦੇ ਵਿੱਚ ਕੰਪੈਰੀਜ਼ਨ ਕਰਾਂਗੇ ਆਪਾਂ। ਸੋ 8 ਪੁਆਇੰਟ ਇੱਥੇ ਆਪਾਂ ਲਿਖੇ ਹੋਏ ਆ। ਸੋ ਵਿਸਤਾਰ ਦੇ ਨਾਲ ਤੁਹਾਨੂੰ ਇੱਕ ਇੱਕ ਚੀਜ਼ ਕੰਪੈਰੀਜ਼ਨ ਕਰਕੇ ਐਕਸਪਲੇਨ ਕਰਾਂਗੇ। ਸੋ ਇਸ ਕਰਕੇ ਵੀਡੀਓ ਛੋਟੀ ਜਿਹੀ ਹੋਊਗੀ, ਜ਼ਿਆਦਾ ਲੰਮੀ ਨਹੀਂ ਹੋਊਗੀ, ਤੇ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ। ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਚੀਜ਼ ਦੇਖੋ, ਆਪਸ਼ਨ ਟ੍ਰੇਡਿੰਗ। Option trading index ਦੇ ਵਿੱਚ ਕੀਤੀ ਜਾਂਦੀ ਹੈ। ਇੰਡੈਕਸ ਕੀ ਹੁੰਦੀ ਹੈ? Nifty, bank Nifty, fin Nifty, mid cap select Nifty, Sensex, Bankex, ਇਹ ਸਾਰੇ ਕੀ ਹੈ? ਇੰਡੈਕਸ। ਸੋ ਆਪਸ਼ਨ ਟ੍ਰੇਡਿੰਗ ਜ਼ਿਆਦਾਤਰ ਇੰਡੈਕਸ ਦੇ ਵਿੱਚ ਕੀਤੀ ਜਾਂਦੀ ਹੈ, ਇੰਡੈਕਸ ਦੇ ਵਿੱਚ। ਪਰ ਆਪਸ਼ਨ ਟ੍ਰੇਡਿੰਗ ਸਟਾਕਸ ਦੇ ਵਿੱਚ ਵੀ ਤੁਸੀਂ ਕਰ ਸਕਦੇ ਜੋ। ਸਟਾਕਸ ਜਿਵੇਂ ਹੀਰੋ ਮੋਟੋਕਾਰਪ, HDFC, Reliance. ਸੋ ਸਟਾਕਸ ਦੇ ਵਿੱਚ ਵੀ ਹੋ ਸਕਦੀ ਹੈ ਤੇ ਇੰਡੈਕਸ ਦੇ ਵਿੱਚ ਵੀ ਹੋ ਸਕਦੀ ਹੈ। ਜ਼ਿਆਦਾਤਰ ਨਿਫਟੀ ਦੇ ਵਿੱਚ ਆਪਸ਼ਨ ਟ੍ਰੇਡਿੰਗ ਕੀਤੀ ਜਾਂਦੀ ਹੈ ਤੇ ਸਟਾਕਸ ਦੇ ਵਿੱਚ ਵੀ ਤੁਸੀਂ ਕਰ ਸਕਦੇ ਜੋ। ਹੁਣ ਜੇ ਆਪਾਂ ਗੱਲ ਕਰੀਏ ਇੰਟਰਾਡੇ ਦੀ, ਇੰਟਰਾਡੇ ਤੁਸੀਂ ਕੇਵਲ ਸਟਾਕਸ ਦੇ ਵਿੱਚ ਕਰ ਸਕਦੇ ਜੋ। ਸਟਾਕਸ ਦੇ ਵਿੱਚ ਤੁਸੀਂ ਇੰਟਰਾਡੇ ਨੂੰ ਨਿਫਟੀ, ਬੈਂਕ ਨਿਫਟੀ ਦੇ ਵਿੱਚ ਨਹੀਂ ਕਰ ਸਕਦੇ, ਕੇਵਲ ਸਟਾਕਸ ਦੇ ਵਿੱਚ ਹੀ ਇੰਟਰਾਡੇ ਕਰ ਸਕਦੇ ਜੋ। ਇੰਟਰਾਡੇ ਦੇ ਵਿੱਚ ਤੁਹਾਨੂੰ 5 ਗੁਣਾ ਮਾਰਜਨ ਮਿਲਦਾ। 5 ਗੁਣਾ ਮਾਰਜਨ ਦਾ ਮਤਲਬ ਇਹ ਕਿ ਜੇ ਦੇਖੋ ਕੋਈ ਕੰਪਨੀ ਦਾ ਸ਼ੇਅਰ ਪ੍ਰਾਈਸ ਮੰਨ ਲਓ 5000 ਚੱਲਣ ਡਿਆ, 5000 ਦਾ ਤੁਹਾਨੂੰ ਇੱਕ ਸ਼ੇਅਰ ਮਿਲਣ ਡਿਆ, ਤੇ ਉਹ 5000 ਦਾ ਸ਼ੇਅਰ ਜੇ ਤੁਸੀਂ ਇੰਟਰਾਡੇ ਕਰੋਗੇ ਤੇ ਤੁਹਾਨੂੰ 1000 ਰੁਪਏ ਦੇ ਵਿੱਚ ਮਿਲ ਜਾਊਗਾ, 5 ਗੁਣਾ ਸਸਤਾ ਮਿਲ ਜਾਊਗਾ। ਸੋ ਇਹ ਇੰਟਰਾਡੇ ਦੇ ਵਿੱਚ ਫਾਇਦਾ ਹੁੰਦਾ। ਤੇ ਦੂਜਾ ਜਿਹੜਾ ਆਪਣਾ ਕੰਪੈਰੀਜ਼ਨ ਆ, ਆਪਸ਼ਨ ਟ੍ਰੇਡਿੰਗ ਦੇ ਵਿੱਚ ਪ੍ਰੋਫਿਟ ਵੱਡੇ ਹੁੰਦੇ ਆ ਤੇ ਲਾਸ ਵੀ ਵੱਡੇ ਹੁੰਦੇ ਆ। ਇੰਟਰਾਡੇ ਦੇ ਵਿੱਚ ਪ੍ਰੋਫਿਟ ਛੋਟੇ ਹੁੰਦੇ ਆ ਤੇ ਲਾਸ ਵੀ ਛੋਟੇ ਹੁੰਦੇ ਆ। ਤੇ ਤੀਜਾ ਕੰਪੈਰੀਜ਼ਨ, ਸਭ ਤੋਂ ਮੋਸਟ ਇੰਪੋਰਟੈਂਟ ਕੰਪੈਰੀਜ਼ਨ, ਇਸੇ ਸਾਲ ਦੇ ਵਿੱਚ ਸੇਬੀ ਦੁਆਰਾ ਦੋ ਸਰਵੇ ਆਏ ਸੀ, ਇੱਕ ਆਪਸ਼ਨ ਟ੍ਰੇਡਿੰਗ ਬਾਰੇ ਤੇ ਇੱਕ ਇੰਟਰਾਡੇ ਟ੍ਰੇਡਿੰਗ ਬਾਰੇ। ਸੋ ਆਪਸ਼ਨ ਟ੍ਰੇਡਿੰਗ ਦੇ ਬਾਰੇ ਜਿਹੜਾ ਸਰਵੇ ਆਇਆ ਸੀ, ਉਹਦੇ ਵਿੱਚ ਦੱਸਿਆ ਗਿਆ ਕਿ 91% ਲੋਕ, 91% ਲੋਕ ਜਿਹੜੇ ਆ ਨਾ ਆਪਸ਼ਨ ਟ੍ਰੇਡਿੰਗ ਦੇ ਵਿੱਚ ਲਾਸ ਕਰਦੇ ਆ ਤੇ ਕੇਵਲ 9% ਲੋਕ ਪ੍ਰੋਫਿਟ ਕਰਦੇ ਆ। ਦੂਜੇ ਪਾਸੇ ਜਿਹੜਾ ਇੰਟਰਾਡੇ ਵਾਸਤੇ ਆਇਆ ਸੀ ਸਰਵੇ, ਤੇ ਉਹਦੇ ਵਿੱਚ ਇਹ ਦੱਸਿਆ ਗਿਆ ਸੀ ਕਿ 71% ਲੋਕ ਲਾਸ ਕਰਦੇ ਆ ਇੰਟਰਾਡੇ ਦੇ ਵਿੱਚ, 29% ਲੋਕ ਪ੍ਰੋਫਿਟ ਕਰਦੇ ਆ। 29 ਤੇ 9 ਦੇ ਵਿੱਚ ਆਪਾਂ ਜੇ ਦੇਖੀਏ ਬਹੁਤ ਫਰਕ ਆ। ਸੋ ਆਪਸ਼ਨ ਟ੍ਰੇਡਿੰਗ ਦੇ ਵਿੱਚ ਪ੍ਰੋਫਿਟ ਕਰਨਾ, ਪ੍ਰੋਫਿਟੇਬਲ ਬਣਨਾ ਬਹੁਤ ਡਿਫਿਕਲਟ ਆ, ਪਰ ਇੰਟਰਾਡੇ ਦੇ ਵਿੱਚ ਪ੍ਰੋਫਿਟ ਕਰਨਾ ਜਾਂ ਫਿਰ ਪ੍ਰੋਫਿਟੇਬਲ ਬਣਨਾ ਆਸਾਨ ਆ, ਆਪਸ਼ਨ ਟ੍ਰੇਡਿੰਗ ਦੇ ਨਾਲੋਂ ਆਸਾਨ ਆ। ਸੋ ਇਸ ਕਰਕੇ ਆਪਸ਼ਨ ਟ੍ਰੇਡਿੰਗ ਦੇ ਨਾਲੋਂ ਇੰਟਰਾਡੇ ਥੋੜਾ ਜਿਹਾ ਮੈਂ ਜ਼ਿਆਦਾ ਪ੍ਰੈਫਰ ਕਰਦਾ ਹਾਂ। ਤੇ ਉਸ ਤੋਂ ਬਾਅਦ ਨੰਬਰ 4, ਨੰਬਰ 4 ਕਿ ਟ੍ਰੇਡਸ ਦੇਖੋ, ਜਦੋਂ ਆਪਾਂ ਆਪਸ਼ਨ ਟ੍ਰੇਡਿੰਗ ਕਰਦੇ ਹਾਂ, ਜ਼ਿਆਦਾਤਰ ਲੋਕ ਨਿਫਟੀ ਦੇ ਵਿੱਚ ਆਪਸ਼ਨ ਟ੍ਰੇਡਿੰਗ ਕਰਦੇ ਆ, ਕਿਉਂਕਿ ਨਿਫਟੀ ਦੇ ਵਿੱਚ ਵੀਕਲੀ ਐਕਸਪਾਇਰੀ ਹੈ ਤੇ ਬਾਕੀ ਜਿਹੜੇ ਇੰਡੈਕਸ ਉਹਨਾਂ ਦੇ ਵਿੱਚ ਮੰਥਲੀ ਐਕਸਪਾਇਰੀ ਹੈ। ਸੋ ਨਿਫਟੀ ਦੇ ਵਿੱਚ ਜੇ ਆਪਾਂ ਵੇਖੀਏ, ਸੋ ਨਿਫਟੀ ਦੇ ਵਿੱਚ ਇੱਕ ਹਫਤੇ ਦੇ ਵਿੱਚ ਆਪਾਂ ਨੂੰ ਇੱਕ ਤੋਂ ਦੋ ਟ੍ਰੇਡ ਵਧੀਆ ਮਿਲਦੇ ਆ। ਮੈਕਸਿਮਮ ਦੋ ਵਧੀਆ ਟ੍ਰੇਡ, ਮਿਨੀਮਮ ਇੱਕ ਟ੍ਰੇਡ ਵਧੀਆ ਆਪਾਂ ਨੂੰ ਇੰਟਰਾਡੇ ਆਪਸ਼ਨ ਟ੍ਰੇਡਿੰਗ ਦੇ ਵਿੱਚ ਮਿਲਦਾ ਇੱਕ ਹਫਤੇ ਦੇ ਵਿੱਚ ਵਿੱਚ। ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਇੰਟਰਾਡੇ ਦੀ, ਇੰਟਰਾਡੇ ਜਿਵੇਂ 5 ਦਿਨ ਮਾਰਕੀਟ ਖੁੱਲਦੀ ਹੈ ਹਫਤੇ ਦੇ ਵਿੱਚ, ਪੰਜੇ ਦਿਨ ਹਰ ਇੱਕ ਦਿਨ ਤੁਹਾਨੂੰ ਘੱਟੋ ਘੱਟ ਇੱਕ ਇੱਕ ਵਧੀਆ ਟ੍ਰੇਡ ਮਿਲ ਜੂਗਾ। ਕਿਉਂ? ਕਿਉਂਕਿ ਦੇਖੋ, ਇੰਟਰਾਡੇ ਤੁਸੀਂ ਕੇਵਲ ਇੱਕ ਕੰਪਨੀ ਦੇ ਵਿੱਚ ਨਹੀਂ ਕਰਨ ਡੇ ਜੋ, ਕੇਵਲ ਇੱਕ ਸਟਾਕ ਦੇ ਵਿੱਚ ਨਹੀਂ ਕਰਨ ਡੇ ਜੋ। ਇੰਟਰਾਡੇ ਤੁਸੀਂ ਹਰ ਦਿਨ ਅਲੱਗ-ਅਲੱਗ ਸਟਾਕ ਦੇ ਵਿੱਚ ਕਰ ਸਕਦੇ ਜੋ। ਕਿਸੇ ਦਿਨ ਹੀਰੋ ਮੋਟੋਕਾਰਪ, ਕਿਸੇ ਦਿਨ HDFC bank, ਕਿਸੇ ਦਿਨ ਰਿਲਾਇੰਸ। ਸੋ ਹਰ ਇੱਕ ਦਿਨ ਅਲੱਗ-ਅਲੱਗ ਸਟਾਕਸ ਦੇ ਵਿੱਚ ਕਰ ਸਕਦੇ ਜੋ। ਸੋ ਇਸ ਕਰਕੇ ਇੰਟਰਾਡੇ ਦੇ ਵਿੱਚ ਵਧੀਆ ਟ੍ਰੇਡ ਹਰ ਇੱਕ ਦਿਨ ਘੱਟੋ ਘੱਟ ਇੱਕ ਤਾਂ ਪੱਕੀ ਤੁਹਾਨੂੰ ਮਿਲ ਹੀ ਜਾਊਗੀ। ਤੇ ਜਦ ਕਿ ਜੇ ਆਪਾਂ ਗੱਲ ਕਰੀਏ ਨਿਫਟੀ ਦੀ, ਸੋ ਨਿਫਟੀ ਦੇ ਵਿੱਚ ਤੁਹਾਨੂੰ ਵਧੀਆ ਟ੍ਰੇਡ ਜਿਹੜੇ ਹਫਤੇ ਦੇ ਵਿੱਚ ਕੇਵਲ ਇੱਕ ਜਾਂ ਫਿਰ ਦੋ ਹੀ ਮਿਲਣਗੇ। ਨੰਬਰ 5, ਮਨੀ ਰਿਕੁਆਇਰਮੈਂਟ। ਸੋ ਇਹ ਜਿਹੜੇ ਹੈ ਨਾ ਵੀਡੀਓ ਆਪਾਂ ਬਣਾਉਣ ਡੇ 29 ਨਵੰਬਰ ਨੂੰ, ਪਰ ਫਿਊਚਰ ਦੇ ਹਿਸਾਬ ਦੇ ਨਾਲ, ਫਿਊਚਰ ਦੇ ਹਿਸਾਬ ਨਾਲ ਮਤਲਬ ਕਿ ਮਹੀਨੇ ਡੇਢ ਮਹੀਨੇ ਤੱਕ ਜਿਹੜਾ ਲੋਟ ਸਾਈਜ਼ ਆ ਉਹ ਵੱਧ ਜਾਣਾ ਹੈ। ਤੇ ਜਿਹੜਾ ਲੋਟ ਸਾਈਜ਼ ਜਦੋਂ ਵੱਧ ਗਿਆ ਨਿਫਟੀ ਦਾ, ਸੋ ਉਦੋਂ ਤੁਹਾਨੂੰ ਨਿਫਟੀ ਦੇ ਵਿੱਚ ਟ੍ਰੇਡ ਕਰਨ ਲਈ ਇੱਕ ਲੋਟ ਦਾ ਜਿਹੜਾ ਪੈਸਾ ਦੇਣਾ ਪਊਗਾ 10,000 ਤੋਂ ਉੱਤੇ ਹੋਊਗਾ, 10,000, 12,000, 13,000 ਹੋ ਸਕਦਾ, ਬਟ ਆਪਾਂ ਇੱਥੇ 10,000 ਲਾ ਕੇ ਚੱਲਣ ਡੇ ਆ। ਸੋ ਨਿਫਟੀ ਦੇ ਵਿੱਚ ਟ੍ਰੇਡ ਕਰਨ ਦੇ ਲਈ ਘੱਟੋ ਘੱਟ ਇੱਕ ਲੋਟ ਵਾਸਤੇ 10,000 ਰੁਪਏ ਤੁਹਾਨੂੰ ਦੇਣੇ ਪੈਂਦੇ, 10,000 ਰੁਪਏ ਤੁਹਾਡੇ ਕੋਲ ਹੋਣਾ ਚਾਹੀਦਾ, ਠੀਕ ਹੈ। ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਇੰਟਰਾਡੇ ਦੀ, ਇੰਟਰਾਡੇ ਦੇ ਵਿੱਚ ਕੋਈ ਲਿਮਟ ਨਹੀਂ ਗੀ, ਕੋਈ ਮਤਲਬ ਕਿ ਇੱਕ ਫਿਕਸ ਪ੍ਰਾਈਸ ਨਹੀਂ ਗਾ, ਹਰ ਇੱਕ ਸਟਾਕ ਦਾ ਅਲੱਗ-ਅਲੱਗ ਆ। ਕੋਈ ਸਟਾਕ ਕਿਸੇ ਕੰਪਨੀ ਦਾ ਤੁਹਾਨੂੰ ਇੱਕ ਸ਼ੇਅਰ 300 ਰੁਪਏ ਦੇ ਵਿੱਚ ਵੀ ਮਿਲ ਜੂਗਾ, ਕਿਸੇ ਕੰਪਨੀ ਦਾ ਇੱਕ ਸ਼ੇਅਰ ਤੁਹਾਨੂੰ 100 ਰੁਪਏ ਤੋਂ ਵੀ ਘੱਟ ਮਿਲ ਜੂਗਾ, ਕਿਸੇ ਕੰਪਨੀ ਦਾ ਇੱਕ ਸ਼ੇਅਰ ਤੁਹਾਨੂੰ 500 ਰੁਪਏ ਦਾ ਮਿਲ ਜਾਊਗਾ, ਕਿਸੇ ਕੰਪਨੀ ਦਾ ਇੱਕ ਸ਼ੇਅਰ ਤੁਹਾਨੂੰ 1000 ਰੁਪਏ ਦਾ ਮਿਲ ਜਾਊਗਾ। ਸੋ ਇੰਟਰਾਡੇ ਦੇ ਵਿੱਚ ਕੋਈ ਲਿਮਟ ਨਹੀਂ ਗੀ। ਸੋ ਇਸੇ ਕਰਕੇ ਇੱਥੇ ਮੈਂ ਮਨੀ ਰਿਕੁਆਇਰਮੈਂਟ ਕੇਵਲ 1000 ਰੁਪਏ ਲਿਖਿਆ ਹੋਇਆ। ਸੋ ਕੋਈ ਲਿਮਟ ਨਹੀਂ ਗੀ, ਘੱਟ ਤੋਂ ਘੱਟ ਪੈਸੇ ਨਾਲ ਵੀ ਇਹਦੇ ਵਿੱਚ ਤੁਸੀਂ ਸਟਾਰਟ ਕਰ ਸਕਦੇ ਹੋ। ਤੇ ਸ਼ੁਰੂ ਦੇ ਵਿੱਚ ਪਰਪਸ ਇੱਥੇ 1000 ਰੁਪਏ ਮੈਂ ਇਸ ਕਰਕੇ ਲਿਖਿਆ ਕਿ ਸ਼ੁਰੂ ਦੇ ਵਿੱਚ ਪਰਪਸ ਕੀ ਹੁੰਦਾ ਆ ਤੇ ਕੀ ਹੋਣਾ ਚਾਹੀਦਾ, ਸਿਰਫ ਸਿੱਖਣ ਦਾ ਹੋਣਾ ਚਾਹੀਦਾ ਕਿ ਮੈਂ ਭਾਵੇਂ ਇੰਟਰਾਡੇ ਕਰਨੀ, ਭਾਵੇਂ ਆਪਸ਼ਨ ਕਰਨੀ ਹੈ, ਸ਼ੁਰੂ ਦੇ ਵਿੱਚ ਮੈਂ ਐਕਸਪੀਰੀਅੰਸ ਕਰਕੇ ਵੇਖਣਾ 1 ਮਹੀਨੇ ਤੱਕ, 2 ਮਹੀਨੇ ਤੱਕ ਆਪਣੇ ਰੂਲਸ ਬਣਾ ਕੇ। ਸੋ ਇਸ ਕਰਕੇ ਮੈਂ ਇੱਥੇ ਮਨੀ ਰਿਕੁਆਇਰਮੈਂਟ ਕੇਵਲ 1000 ਰੁਪਏ ਲਿਖੀ ਆ। ਸੋ ਕੋਈ ਇਹਦੇ ਵਿੱਚ ਫਿਕਸ ਪ੍ਰਾਈਸ ਨਹੀਂਗਾ ਕਿ ਕਿੰਨੀ ਮਤਲਬ ਕਿ ਹੋਣੀ ਚਾਹੀਦੀ ਹੈ, ਪਰ ਆਪਸ਼ਨ ਟ੍ਰੇਡਿੰਗ ਦੇ ਵਿੱਚ ਇੱਕ ਫਿਕਸ ਪ੍ਰਾਈਸ ਆ। Number 6, premium decay. Option trading ਦੇਖੋ ਜਦੋਂ ਤੁਸੀਂ ਕਰਦੇ ਜੋ, ਸੋ ਆਪਸ਼ਨ ਟ੍ਰੇਡਿੰਗ ਦੇ ਵਿੱਚ ਤੁਹਾਨੂੰ ਮਿੰਟਾਂ ਦੇ ਵਿੱਚ ਕੁਇਕ ਮੂਵਮੈਂਟ ਚਾਹੀਦਾ, ਕੁਇਕ ਮੂਵ ਚਾਹੀਦਾ। ਜੇ ਆਪਸ਼ਨ ਟ੍ਰੇਡਿੰਗ ਦੇ ਵਿੱਚ ਕੋਈ ਟ੍ਰੇਡ ਕਰਕੇ ਤੁਸੀਂ ਬੈਠ ਜਾਂਦੇ ਜੋ ਅੱਧੇ ਘੰਟੇ ਵਾਸਤੇ, 45 ਮਿੰਟ ਵਾਸਤੇ, 1 ਘੰਟੇ ਵਾਸਤੇ, ਫਿਰ ਤੁਹਾਡਾ ਪ੍ਰੀਮੀਅਮ ਡੀਕੇ ਹੁੰਦਾ। ਭਾਵੇਂ ਮਾਰਕੀਟ ਦੇਖੋ ਅੱਗੇ ਮੂਵ ਨਹੀਂ ਕਰਨ ਡਈ, ਅੱਗੇ ਮੂਵ ਨਹੀਂ ਕਰਨ ਡਈ, ਉੱਥੇ ਖੜੀ ਹੈ, ਥੱਲੇ ਵੀ ਨਹੀਂ ਆਉਣ ਡਈ, ਪਰ ਥੱਲੇ ਵੀ ਨਹੀਂ ਆਉਣ ਡਈ, ਉੱਥੇ ਖੜ ਗਈ ਆ, ਫਿਰ ਵੀ ਤੁਹਾਡਾ ਲਾਸ ਹੋਊਗਾ ਪ੍ਰੀਮੀਅਮ ਡੀਕੇ ਹੋ ਕੇ। ਇੰਟਰਾਡੇ ਦੇ ਵਿੱਚ ਕੋਈ ਪ੍ਰੀਮੀਅਮ ਡੀਕੇ ਨਹੀਂ ਹੁੰਦਾ। ਤੁਸੀਂ ਟ੍ਰੇਡ ਕਰ ਲਈ, ਪੂਰੇ ਦਿਨ ਦਾ ਤੁਹਾਡੇ ਕੋਲ ਟਾਈਮ ਆ। ਸੋ ਤੁਸੀਂ ਮੰਨ ਲਓ ਕਿ 9:15 ਤੇ ਟ੍ਰੇਡ ਕੀਤੀ ਹੈ, ਸੋ ਪੂਰੇ ਦਿਨ ਵਾਸਤੇ, ਭਾਵੇਂ ਪੂਰੇ ਦਿਨ ਹੋਲਡ ਕਰੀ ਰੱਖੋ, ਭਾਵੇਂ ਇੱਕ ਜਗ੍ਹਾ ਤੇ ਰੁਕ ਜੇ, ਭਾਵੇਂ 1 ਘੰਟੇ ਵਾਸਤੇ, 2 ਘੰਟੇ ਵਾਸਤੇ ਇੱਕ ਜਗ੍ਹਾ ਤੇ ਰੁਕ ਜੇ, ਫਿਰ ਵੀ ਤੁਹਾਡਾ ਕੋਈ ਪ੍ਰੀਮੀਅਮ ਡੀਕੇ ਨਹੀਂ ਹੋਊਗਾ। ਜਿੰਨਾ ਤੁਹਾਡਾ ਪ੍ਰੋਫਿਟ ਚੱਲਣ ਡਿਆ, ਓਨਾ ਹੀ ਰਹੂਗਾ। ਸੋ ਇੰਟਰਾਡੇ ਦੇ ਵਿੱਚ ਕੋਈ ਪ੍ਰੀਮੀਅਮ ਡੀਕੇ ਨਹੀਂ ਹੁੰਦਾ, ਇਹ ਸਭ ਤੋਂ ਵੱਡੀ ਖੂਬੀ ਹੈ ਇੰਟਰਾਡੇ ਦੀ। ਤੇ ਨੰਬਰ 7, ਸਾਈਡਵੇਜ਼ ਮਾਰਕੀਟ। ਨਿਫਟੀ ਆ ਜਿਹੜੀ, ਜਿਹਦੇ ਵਿੱਚ ਆਪਾਂ ਆਪਸ਼ਨ ਟ੍ਰੇਡ ਕਰਦੇ ਆ। ਸੋ ਨਿਫਟੀ ਦੇ ਵਿੱਚ ਕੀ ਹੁੰਦਾ ਕਿ ਨਿਫਟੀ ਸਾਈਡਵੇਜ਼ ਵੀ ਹੋ ਜਾਂਦੀ ਆ। ਇੱਕ ਹਫਤੇ ਦੇ ਵਿੱਚ ਇੱਕ ਦਿਨ ਜਾਂ ਫਿਰ 2 ਦਿਨ ਇਹੋ ਜਿਹੇ ਹੁੰਦੇ ਜਦੋਂ ਨਿਫਟੀ ਸਾਈਡਵੇਜ਼ ਹੋ ਜਾਂਦੀ ਹੈ, ਜਦੋਂ ਕੋਈ ਟ੍ਰੈਂਡ ਨਹੀਂ ਹੁੰਦਾ, ਨਾ ਅਪ ਟ੍ਰੈਂਡ ਨਾ ਡਾਊਨ ਟ੍ਰੈਂਡ। ਸੋ ਉਹਦੇ ਵਿੱਚ ਤੁਸੀਂ ਟ੍ਰੇਡ ਨਹੀਂ ਕਰ ਸਕਦੇ। ਪਰ ਜੇ ਆਪਾਂ ਗੱਲ ਕਰੀਏ ਇੰਟਰਾਡੇ ਦੀ, ਕਿ ਇੰਟਰਾਡੇ ਆਪਾਂ ਕਰਦੇ ਹਾਂ ਸਟਾਕਸ ਦੇ ਵਿੱਚ, ਤੇ ਆਪਣੇ ਕੋਲ ਸਟਾਕਸ ਅਨਲਿਮਟਿਡ ਆ, ਬਹੁਤ ਸਾਰੇ ਆ। ਸੋ ਇਸ ਕਰਕੇ ਕਿਸੇ ਨਾ ਕਿਸੇ ਸਟਾਕ ਦੇ ਵਿੱਚ ਹਰ ਦਿਨ ਆਪਾਂ ਨੂੰ ਮੂਵ ਦੇਖਣ ਨੂੰ ਮਿਲ ਜਾਂਦਾ। ਸਾਈਡਵੇਜ਼ ਸਟਾਕਸ, ਸਾਰੇ ਸਟਾਕ ਇੱਕ ਹੀ ਦਿਨ ਸਾਈਡਵੇਜ਼ ਹੋ ਜਾਣ, ਇਸ ਤਰ੍ਹਾਂ ਦਾ ਮਤਲਬ ਕਿ ਕਦੇ ਹੋਇਆ ਨਹੀਂ ਤੇ ਅੱਗੇ ਵੀ ਕਦੇ ਹੋਣਾ ਨਹੀਂਗਾ। ਤੇ ਨੰਬਰ 8, ਵੀਕਲੀ ਐਕਸਪਾਇਰੀ। ਜਦੋਂ ਦੇਖੋ ਆਪਾਂ ਨਿਫਟੀ ਦੇ ਵਿੱਚ ਆਪਸ਼ਨ ਟ੍ਰੇਡਿੰਗ ਕਰਦੇ ਹਾਂ, ਸੋ ਉੱਥੇ ਆਪਣੇ ਕੋਲ ਜਿਹੜੀ ਲਿਮਿਟ ਆ, ਵੈਲਿਡਿਟੀ ਆ, ਉਹ ਘੱਟੋ ਘੱਟ ਇੱਕ ਵੀਕ ਦੀ ਆ, ਇੱਕ ਵੀਕ ਦੀ ਐਕਸਪਾਇਰੀ। ਕਿ ਜਦੋਂ ਦੇਖੋ ਆਪਾਂ ਅੱਜ ਟ੍ਰੇਡ ਲੈ ਲਈ, ਜਿੱਦਾਂ ਅੱਜ ਟ੍ਰੇਡ ਲੈ ਲਈ, ਸੋ ਉਹ ਟ੍ਰੇਡ ਆਪਾਂ 5 ਦਿਨ ਤੱਕ ਬਰਕਰਾਰ ਰੱਖ ਸਕਦੇ ਹਾਂ, 5 ਦਿਨ ਤੱਕ ਬਰਕਰਾਰ ਰੱਖ ਸਕਦੇ ਹਾਂ। ਸੋ 5 ਦਿਨਾਂ ਦੀ ਆਪਣੇ ਕੋਲ ਵੈਲਿਡਿਟੀ ਆ। ਪਰ ਆਪਸ਼ਨ ਟ੍ਰੇਡਿੰਗ ਦੇ ਵਿੱਚ ਅਕਸਰ ਲੋਕ ਜਿਹੜੇ ਟ੍ਰੇਡ ਕਰਦੇ ਆ, ਸੋ ਉਹ ਕੀ ਕਰਦੇ ਆ ਕਿ ਟ੍ਰੇਡ ਕੀਤੀ, 15 ਮਿੰਟ, 30 ਮਿੰਟ, 45 ਮਿੰਟ ਬਾਅਦ ਜੋ ਵੀ ਪ੍ਰੋਫਿਟ ਲਾਸ ਹੋਇਆ, ਉਸ ਤੋਂ ਬਾਅਦ ਐਗਜ਼ਿਟ ਕਰਤਾ। ਸੋ ਇਸ ਤਰ੍ਹਾਂ ਕੀਤੀ ਜਾਂਦੀ। ਪਰ ਜੇ ਆਪਾਂ ਲਿਮਿਟ ਦੀ ਗੱਲ ਕਰੀਏ, ਵੈਲਿਡਿਟੀ ਦੀ ਗੱਲ ਕਰੀਏ, ਸੋ ਵੈਲਿਡਿਟੀ ਹੁੰਦੀ ਹੈ ਪੂਰੇ ਇੱਕ ਹਫ਼ਤੇ ਦੀ ਘੱਟੋ ਘੱਟ ਆਪਸ਼ਨ ਟ੍ਰੇਡਿੰਗ ਦੇ ਵਿੱਚ। ਤੇ ਜੇ ਉਸੇ ਤਰ੍ਹਾਂ ਆਪਾਂ ਗੱਲ ਕਰੀਏ ਇੰਟਰਾਡੇ ਦੀ, ਸੋ ਇੰਟਰਾਡੇ ਦੇ ਵਿੱਚ ਵੈਲਿਡਿਟੀ ਕੇਵਲ ਇੱਕ ਦਿਨ ਦੀ ਹੈ। 9:15 ਮਿੰਟ ਤੇ ਮਾਰਕੀਟ ਖੁੱਲਦੀ ਹੈ, 9:15 ਮਿੰਟ ਤੋਂ ਲੈ ਕੇ 3:15 ਮਿੰਟ ਤੱਕ ਇਹ ਜਿਹੜਾ ਟਾਈਮ ਹੈ 6 ਘੰਟੇ ਦਾ ਟ੍ਰੇਡਿੰਗ ਵਾਲਾ ਟਾਈਮ ਹੈ। ਹਾਲਾਂਕਿ ਬੰਦ ਹੁੰਦੀ ਮਾਰਕੀਟ 3:30 ਵਜੇ, ਪਰ 3:15 ਮਿੰਟ ਤੱਕ ਆਪਾਂ ਨੂੰ ਐਗਜ਼ਿਟ ਕਰ ਦੇਣਾ ਚਾਹੀਦਾ। ਸੋ ਇਹ 6 ਘੰਟੇ ਦਾ ਟਾਈਮ ਹੈ, ਕੇਵਲ ਆਪਣੇ ਕੋਲ 6 ਘੰਟੇ ਦੀ ਵੈਲਿਡਿਟੀ ਹੁੰਦੀ ਹੈ ਇੰਟਰਾਡੇ ਦੇ ਵਿੱਚ। ਸੋ ਇਹ 6 ਆਪਣੀ ਕੰਪੈਰੀਜ਼ਨ ਸੀ ਇੰਟਰਾਡੇ ਤੇ ਆਪਸ਼ਨ ਟ੍ਰੇਡਿੰਗ ਬਾਰੇ। ਬਾਕੀ ਤੁਹਾਨੂੰ ਇਹਨਾਂ ਦੇ ਵਿੱਚੋਂ ਇਹ ਸਾਰੇ ਕੰਪੈਰੀਜ਼ਨ ਦੇਖ ਕੇ ਤੁਹਾਨੂੰ ਕੀ ਲੱਗਦਾ, ਕਿਹੜਾ ਬੈਸਟ ਹੈ, ਇੰਟਰਾਡੇ ਬੈਸਟ ਹੈ ਜਾਂ ਫਿਰ ਆਪਸ਼ਨ ਟ੍ਰੇਡਿੰਗ ਬੈਸਟ ਹੈ? ਤੇ ਤੁਸੀਂ ਕਿਹੜਾ ਕਰਦੇ ਜੋ? ਤੁਸੀਂ ਆਪਸ਼ਨ ਟ੍ਰੇਡਿੰਗ ਕਰਦੇ ਜੋ ਜਾਂ ਫਿਰ ਇੰਟਰਾਡੇ ਕਰਦੇ ਜੋ? ਥੱਲੇ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਲਿਖ ਕੇ ਦੱਸਿਓ। ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।